ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਬਹੁਤ ਵੱਡਾ ਹਵਾਈ ਹਾਦਸਾ ਵੀ ਹੋਇਆ, ਪਰ ਉਹਦੇ ਨਾਲੋਂ ਵੱਧ ਕੁਝ ਕੁ ਲੋਕਾਂ ਨੂੰ ਫਿਕਰ ਇੱਕ ਉਹ ਬਿਹਾਰ ਤੋਂ ਆਈ ਹੋਈ ਕੁੜੀ, ਜਿਹਨੇ ਪੰਜਾਬ 'ਚ ਆ ਕੇ ਇੱਥੇ ਇੱਕ ਕੌਰ ਦੇ ਨਾਂ 'ਤੇ I D ਬਣਾ ਕੇ ਗੰਦ ਪਾਇਆ ਸੀ। ਤੇ ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ। ਕਹਿੰਦੇ ਜੀ ਬੰਦੇ ਇਹ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ। ਮੈਂ ਕਈਆਂ ਦੀ ਪ੍ਰਤੀਕਿਰਿਆ ਦੇਖੀ ਆ ਜੀ, ਇਹ ਤਾਂ ਔਰਤ ਨੂੰ ਮਾਰ ਕੇ ਕਿੱਡੀ ਗੱਲ, ਔਰਤ ਸਾਡੀਆਂ ਬਾਰਾਂ ਬਾਰਾਂ ਸਾਲ ਦੀਆਂ, ਪੰਦਰਾਂ ਪੰਦਰਾਂ ਸਾਲ ਦੀਆਂ ਕੁੜੀਆਂ ਨੂੰ ਗਲਤ ਰਾਹ ਪਾ ਰਹੀ ਸੀ। ਹੁਣ ਅਗਲਾ ਕਹਿੰਦਾ ਤੁਸੀਂ ਫੋਲੋ ਨਾ ਕਰੋ, ਸੁਣੋ ਨਾ, ਦੇਖੋ ਨਾ, ਕਰੋ ਨਾ। ਓਏ ਭਰਾਵੋ, ਜੇ ਕੋਈ ਹੋਰ ਵੀ ਪਾ ਦਿੰਦਾ, ਹੁਣ ਤਾਂ ਟ੍ਰੈਂਡ ਜਿਹਾ ਚੱਲਿਆ ਹੋਇਆ, ਕਿਸੇ ਦੀ ਵੀਡੀਓ 'ਤੇ ਹੋਰ ਵੀਡੀਓ ਲਾ ਕੇ ਬੋਲ ਕੇ ਲੋਕ ਵੀਡੀਓ ਪਾਉਣ ਲੱਗ ਗਏ, ਉਹ ਮੂਹਰੇ ਆ ਜਾਂਦੀਆਂ। ਬੱਚਿਆਂ ਦੇ ਹੱਥ ਦੇ ਵਿੱਚ ਮੋਬਾਇਲ ਆ ਅਤੇ ਉਹ ਸਭ ਕੁਝ ਉਵੇਂ ਹੀ ਚੱਲਦਾ। ਇੱਕ ਤਾਂ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ। ਅਤੇ ਨਵੇਂ ਜਿਹੜੇ ਉੱਠੇ ਆ, ਕਿਉਂਕਿ ਕੁੜੀ ਨੇ ਜੁੱਤੀ ਲਈ ਤਾਂ ਨੈੱਟ 'ਤੇ, ਕੱਪੜੇ ਲਏ ਤਾਂ, ਇੱਥੋਂ ਤੱਕ ਕਿ ਪਰਸਨਲ ਕੱਪੜੇ ਵੀ ਅਸੀਂ ਯਾਰ ਆਪਦੇ ਨੈੱਟਾਂ 'ਤੇ ਪਾਉਣ ਲੱਗੇ, ਵੀਡੀਓ ਪਾਉਣ ਲੱਗੇ। ਇਹ ਹੈਗੀਆਂ ਪਿੰਡਾਂ ਦੇ ਵਿੱਚ ਵੀ ਗੱਲ ਵੜ ਗਈ ਇਹ ਤੇ ਸਮਝ ਜਾਓ ਭਾਈ। ਤੇ ਬਹੁਤ ਵਧੀਆ ਗੱਲ ਆ, ਅਸੀਂ ਤਾਂ ਹਿੱਕ ਠੋਕ ਕੇ ਕਹਿੰਦੇ ਆ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਇੱਕ ਗੱਲ ਸਭ ਨੂੰ ਪਤਾ ਕਿ ਅਸੀਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਮੰਨਦੇ, ਜ਼ਮੀਰ ਦੇ ਮਰਨ ਨੂੰ ਮੌਤ ਮੰਨਦੇ ਆ। ਇਸ ਕਰਕੇ ਜਿਨ੍ਹਾਂ ਦਾ ਜ਼ਮੀਰ ਮਰ ਗਿਆ ਤੇ ਉਹਨਾਂ ਨੂੰ ਭਾਈ ਦੁੱਖ ਹੋਊਗੀ, ਦੁੱਖ ਹੋਊਗਾ ਉਸ ਗੱਲ ਦਾ। ਤੇ ਨਹੀਂ ਭਾਈ, ਗੰਦ ਕਰੋ ਸਾਫ਼, ਜਿਹੜੀਆਂ ਕੁੜੀਆਂ ਵੀਡੀਓ ਪਾਉਂਦੀਆਂ ਚੰਗੀਆਂ ਵੀਡੀਓ ਪਾ ਲਓ। ਕਈ ਹੈਗੇ ਆ, ਮੈਂ ਕਹਿੰਦਾ ਪਰਿਵਾਰਕ ਅਸੀਂ ਦੇਖਦੇ ਹਾਂ ਕਈਆਂ ਨੂੰ ਬਹੁਤ ਵਧੀਆ ਵੀਡੀਓ ਪਾਉਂਦੇ ਆ, ਜਿਹੜੀਆਂ ਪਰਿਵਾਰਕ ਸਾਡੇ ਘਰਾਂ 'ਚ ਗੱਲਾਂ ਹੁੰਦੀਆਂ, ਕਿਸੇ ਦੀ ਦੇਣ ਲੈਣ ਦੀ ਗੱਲ ਆ, ਜਾਂ ਕੋਈ ਕਿਸੇ ਨਾਲ ਕੋਈ ਦੁੱਖ ਸੁੱਖ ਦੀ ਗੱਲ ਆ, ਜਾਂ ਕੋਈ ਕਿਸੇ ਤੋਂ ਚੀਜ਼ ਲੁਕੋ ਲਈ, ਇਹੋ ਜਿਹੀਆਂ ਜਿਹੜੀਆਂ ਪਰਿਵਾਰਕ ਗੱਲਾਂ ਸਾਡੀਆਂ। ਕਿ ਇਕੱਲਾ ਨਗੇਜ ਹੀ ਸਾਡਾ ਰਹੇਗਾ ਵੀ ਅਸੀਂ ਇਕੱਲਾ ਨਗੇਜ ਹੀ ਪਾਉਣਾ ਜੀ, ਇਹ ਤੋਂ ਹੀ ਪੈਸੇ ਬਟੋਰਨੇ ਆ, ਪੈਸਾ ਕੋਈ ਨਾਲ ਨਹੀਂ ਜਾਣਾ। ਆ ਕਈਆਂ ਨੇ ਬਹੁਤ ਸੋਹਣੀ ਗੱਲ ਲਿਖੀ ਸੀ ਵੀ ਜਿਹੜੇ ਉਹ ਜਿਸਮ ਦੀ ਜਿਸਮ ਦਿਖਾ ਕੇ ਲੋਕਾਂ ਨੂੰ ਹੀਰੋਇਨ ਬਣੀ ਫਿਰਦੀ ਸੀ, ਚਾਰ ਲੱਖ ਫੋਲੋਵਰ ਸੀ ਉਹਦੇ, ਸੰਸਕਾਰ ਤੇ ਮਾਂ ਪਿਓ ਤੋਂ ਬਿਨਾਂ ਨਹੀਂ ਆਇਆ। ਉਹਦੇ ਪਿੰਡ ਦੇ ਇੱਕ ਮੈਂ ਵੀਡੀਓ 'ਚ ਦੇਖੀ, ਉਹਦੇ ਵਿੱਚ ਕਹੀ ਜਾਂਦੇ ਆ ਜੀ ਉਹ ਬੱਚੇ ਪਾਲਦੀ ਸੀ, ਉਹ ਕਰਦੀ। ਯਾਰ ਬੱਚੇ ਪਾਲਣ ਨੂੰ ਸਾਡੇ ਪਿੰਡਾਂ 'ਚ ਆ ਕੇ ਦੇਖਿਓ, ਪਰਿਵਾਰਾਂ ਦੇ ਨਾਲ ਕੁੜੀਆਂ ਝੋਨਾ ਲਾਉਂਦੀਆਂ ਨੇ, ਬਹੂਆਂ ਝੋਨੀਆਂ ਝੋਨਾ ਲਾਉਂਦੀਆਂ ਨੇ, ਉਹ ਮਾਵਾਂ ਝੋਨਾ ਲਾਉਂਦੀਆਂ ਪੁੱਤਾਂ ਦੇ ਨਾਲ। ਕੀ ਗੱਲ ਉਹ ਇਹੋ ਜਿਹੇ ਕੰਮ ਨੂੰ ਨਾ ਹੋ ਜਾਣ? ਠੀਕ ਆ, ਮਨੋਰੰਜਨ ਦੇ ਲਈ ਤੁਸੀਂ ਕਰ ਸਕਦੇ ਹੋ, ਕੋਈ ਗੀਤਾਂ ਦੇ ਕੋਈ ਕਾਰਜ ਕਰਨਾ ਨਹੀਂ ਸਰਦਾ, ਪਾਓ ਉਹੋ ਜਿਹਾ, ਪਰ ਨਹੀਂ, ਸਰੀਰ ਤੁਹਾਡਾ, ਇਹ ਇੱਜ਼ਤ ਆ, ਇਹ ਅਣਖ ਆ, ਇਹ ਪੰਜਾਬ ਦੇ ਵਿੱਚ ਪੈਦਾ ਹੋਏ। ਅਸੀਂ ਤਾਂ ਉਸ ਪੰਜਾਬ ਦੇ ਵਿੱਚ ਪੈਦਾ ਹੋਏ ਹਾਂ ਜਿੱਥੇ ਮਾਵਾਂ ਭੈਣਾਂ ਵਿਆਹਾਂ ਦੇ ਵਿੱਚ ਫੋਟੋ ਖਿੱਚਣ ਵਾਲੇ ਵਿੱਚ ਚੁੰਨੀਆਂ ਲੈਣ ਲੱਗ ਜਾਂਦੀਆਂ ਉੱਪਰ। ਅਸੀਂ ਉਸ ਪੰਜਾਬ ਦੇ ਵਿੱਚੋਂ ਹਾਂ ਕਿ ਕੋਈ ਸਾਡਾ ਅੰਗ ਨੰਗਾ ਨਾ ਰਹਿ ਜਾਵੇ, ਕੋਈ ਸਾਡਾ ਮੋਢਾ, ਕੋਈ ਸਾਡੀ ਬਾਂਹ ਨਾ ਨੰਗੀ ਰਹਿ ਜਾਵੇ, ਕਿਉਂ ਇਸ ਫੋਟੋ ਦੇ ਵਿੱਚ ਸਾਡਾ ਭਰਾ ਵੀ ਹੋਊ। ਹੁਣ ਭਰਾ ਵੀ ਨਾਲ ਹੀ ਲੱਗੇ ਪਏ ਆ, ਹੁਣ ਪਿਓ ਵੀ ਨਾਲ ਲੱਗੇ ਪਏ ਆ, ਸ਼ਰਮਾਂ ਹੀ ਲਾਹਤੀਆਂ। ਬਹੁਤ ਵਧੀਆ ਗੱਲ ਆ। ਦੇਖੋ ਜੀ, ਜ਼ਮੀਰ ਜਾਗ ਪੈਣੀ, ਇਹ ਹੁਣ ਭਾਈ ਸਾਹਿਬ ਹੋਣਾਂ ਨੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਬਹੁਤ ਸੋਹਣਾ ਕਾਰਜ ਆ, ਬਹੁਤ ਵਧੀਆ ਗੱਲ ਆ। ਇੱਥੇ ਹਰ ਇੱਕ ਦੀ ਜ਼ਮੀਰ ਜਾਗਦੀ ਆ, ਕੁਛ ਕੁ ਗੱਲਾਂ ਦੇ ਵਿੱਚ ਹੁੰਦੀਆਂ ਨੇ ਗੱਲਾਂ ਬਈ ਭਾਈ ਇਹਦੇ ਵਿੱਚ ਜਿਹੜੇ ਆ ਲੱਗੇ ਜਿਨ੍ਹਾਂ ਨੂੰ ਬਾਹਲਾ ਫਿਕਰ ਆ ਤੇ ਉਹਨਾਂ ਨੂੰ ਦੱਸ ਦਈਏ ਗੱਲ ਵੀ ਭਾਈ ਇਹ ਗੰਦ ਸਾਫ਼ ਹੋਇਆ, ਆਉਣ ਵਾਲੇ ਬੱਚਿਆਂ ਦੀ ਜ਼ਿੰਦਗੀ ਬਚੀ ਆ। ਫੋਨ ਘਰ ਦੇ ਵਿੱਚ ਪੰਜ ਪੰਜ ਸੱਤ ਸੱਤ ਆ, ਐਲ ਈ ਡੀਆਂ ਉਲਈਡੀਆਂ ਵਾਲਾ ਖਤਮ ਗਿਆ ਜ਼ਮਾਨਾ, ਹੁਣ ਕੋਈ ਨਹੀਂ ਐਲ ਈ ਡੀਆਂ 'ਤੇ ਰਹਿੰਦਾ, ਆਪੋ ਆਪਣੇ ਕਮਰੇ ਨੇ ਆ ਫੋਨ ਲਈ ਬੈਠਿਆ ਜੀ, ਉਹਦੇ ਵਿੱਚ ਕੁਛ ਚੰਗਾ ਆਊਗਾ, ਚੰਗਾ ਸਿੱਖਣ ਨੂੰ ਮਿਲੂਗਾ, ਚੰਗਾ ਹੀ ਪਰੋਸਿਆ ਜਾਊਗਾ ਅਤੇ ਚੰਗਾ ਹੀ ਸਾਡਾ ਸਮਾਜ ਹੋਊਗਾ। ਅਤੇ ਜੇ ਇਹੋ ਜਿਹੇ ਪਾਸੇ ਨੂੰ ਹੋਣਾ ਭਾਈ ਤਾਂ ਫਿਰ ਇਹ ਗੰਦ ਇਸੇ ਤਰ੍ਹਾਂ ਹੀ ਸਾਫ਼ ਹੋਊ। ਮੇਰੀ ਬੇਨਤੀ ਆ ਨਵੇਂ ਬਲੌਗਰਾਂ ਨੂੰ, ਯੂਟਿਊਬਰਾਂ ਨੂੰ, ਚਲੋ ਆ ਵਧੀਆ ਦੋ ਤਿੰਨ ਮੁੰਡੇ ਤਾਂ ਹੁਣੇ ਹੁਣੇ ਮੈਂ ਵੀਡੀਓ ਦੇਖ ਕੇ ਹਟਿਆ, ਮਾਫੀ ਮੰਗੇ ਆ। ਮਾਫੀ ਨਹੀਂ ਮੰਗੀ ਤੁਸੀਂ, ਸਿਆਣੀ ਗੱਲ ਕੀਤੀ ਆ ਪੂਰੀ, ਬਹੁਤ ਸੋਹਣੀ ਸਿਆਣੀ ਗੱਲ ਕੀਤੀ ਆ। ਅਤੇ ਰਹੀ ਗੱਲ ਹੋਰਾਂ ਦੀ ਵੀ, ਜਿਹੜੀਆਂ ਕੁੜੀਆਂ ਜਾਂ ਡਬਲ ਮੀਨਿੰਗ ਵੀਡੀਓ ਪਾਉਂਦੀਆਂ ਨੇ ਭਾਈ, ਆਏਂ ਮਿਲੋਗੀਆਂ ਨੇ ਤੁਸੀਂ ਕਿਤੇ, ਕੋਈ ਚੰਗੀ ਗੱਲ ਨਹੀਂ। ਇਹ ਕੇਸਾਂ ਕੂਸਾਂ ਦੀ ਗੱਲ ਨਹੀਂ, ਚਾਲੀ ਚਾਲੀ ਸਾਲ ਤੋਂ ਸਿੰਘ ਬੈਠੇ ਨੇ। ਇਹ ਅਣਖ ਆ ਪੰਜਾਬ ਦੇ ਵਿੱਚ। ਮੈਂ ਜਿਵੇਂ ਤੁਹਾਨੂੰ ਦੱਸਤਾ ਨਾ ਵੀ ਜਿਨ੍ਹਾਂ ਦਾ ਸਰੀਰ ਮਰ ਗਿਆ ਉਹ ਮੌਤ ਨਹੀਂ, ਜਿਨ੍ਹਾਂ ਦਾ ਜ਼ਮੀਰ ਮਰ ਗਿਆ ਉਹ ਮੌਤ ਆ। ਠੀਕ ਹੈ, ਇਸ ਕਰਕੇ ਜ਼ਮੀਰ ਜਾਗਦੇ ਵਾਲੇ ਜਿਉਂਦੇ ਨੇ। ਅਤੇ ਧੰਨਵਾਦ ਆ ਭਾਈ ਸੋਧਾ ਲਾਉਣ ਵਾਲਿਆਂ ਦਾ, ਸੋਧਾ ਨਹੀਂ ਸੌਰੀ, ਗੰਦ ਸਾਫ਼ ਕਰਨ ਵਾਲਿਆਂ ਦਾ। ਅਤੇ ਕੋਈ ਗੱਲ ਨਹੀਂ ਭਾਈ, ਜਿੱਥੋਂ ਤੱਕ ਹੋਏ ਨਾਲ ਆ ਭਾਈ ਤੁਹਾਡੇ, ਕਦੇ ਵੀ ਕਿਤੇ ਵੀ ਕੋਈ ਗੱਲ ਹੋਊ ਤਾਂ ਡਟ ਕੇ ਖੜਾਂਗੇ ਵੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।